ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਵਿੱਤ ਵਿਭਾਗ ਵੱਲੋਂ ਮਿਤੀ ਵੀਹ ਨੌ ਦੋ ਹਜ਼ਾਰ ਪੱਚੀ ਨੂੰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਲਈ ਇੱਕ ਸੌ ਪੱਚੀ ਪਰਸੈਂਟ ਡੀਏ ਤੇ ਸਪੀਕਿੰਗ ਆਰਡਰ ਜਾਰੀ ਕੀਤੇ ਗਏ ਤੇ ਨਾਲ ਦੀ ਨਾਲ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨਰ ਵੱਲੋਂ ਇਸ ਸੰਬੰਧੀ ਕੀ ਮੰਗ ਕੀਤੀ ਗਈ ਸੀ ਤੇ ਸਰਕਾਰ ਦੁਆਰਾ ਇਸ ਨੂੰ ਲੈ ਕੇ ਕੀ ਸਟੈਪ ਚੁੱਕਿਆ ਗਿਆ, ਕੀ ਜਵਾਬ ਦਿੱਤਾ ਗਿਆ, ਉਸ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਅਸੀਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਇਸ ਸੰਬੰਧੀ ਇੱਕ ਹੋਰ ਮਾਮਲੇ ਦੇ ਵਿੱਚ, ਜੋ ਕਿ ਪਟੀਸ਼ਨ ਨੰਬਰ ਚੌਦਾਂ ਸੌ ਚੌਦਾਂ ਸੱਤ ਸੌ ਨੌ, ਪੰਜਾਬ ਸਰਕਾਰ ਦੁਆਰਾ ਇਸ ਨੂੰ ਲੈ ਕੇ ਕੀ ਜਵਾਬ ਦਿੱਤਾ ਗਿਆ, ਉਸ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ, ਜੇਕਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਅਸੀਂ ਤੁਹਾਨੂੰ ਦੱਸ ਦਈਏ ਕਿ ਪਟੀਸ਼ਨ ਨੰਬਰ ਚੌਦਾਂ ਸੱਤ ਸੌ ਨੌ Pritam Singh Nagra and others versus State of Punjab ਦੋ ਹਜ਼ਾਰ ਤੇਈ, ਇਸ ਵਿੱਚ ਪਟੀਸ਼ਨਰ ਨੇ ਮੰਗ ਕੀਤੀ ਸੀ ਕਿ ਜੋ ਬੇਸਿਕ ਪੈਨਸ਼ਨ ਦੇ ਉੱਪਰ ਫਾਰਮੂਲਾ ਲਗਾਇਆ ਗਿਆ ਸੀ ਦੋ ਸੌ ਛਿਹੱਤਰ ਨੰਬਰ ਨੋਟੀਫਿਕੇਸ਼ਨ ਉਨੱਤੀ ਦਸ ਦੋ ਹਜ਼ਾਰ ਇੱਕੀ, ਤਾਂ ਉਸ ਉੱਪਰ ਫਾਰਮੂਲਾ ਜੋ ਲੱਗਿਆ ਸੀ ਪੰਜ ਪੁਆਇੰਟ ਇੱਕ ਬੀ ਦਾ, ਜੋ ਬੈਂਕ ਵੱਲੋਂ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਗਿਆ, ਬੇਸਿਕ ਪੈਨਸ਼ਨ ਦੇ ਉੱਪਰ ਇੱਕ ਸੌ ਤੇਰਾਂ ਪਰਸੈਂਟ ਡੀਏ ਲਗਾਉਂਦੇ ਹੋਏ ਪੰਦਰਾਂ ਪਰਸੈਂਟ ਦੇ ਵਾਧੇ ਨਾਲ ਜੋ ਪੈਨਸ਼ਨ ਹੈ ਉਹ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਫਿਕਸ ਕਰ ਦਿੱਤੀ ਗਈ। ਪਰੰਤੂ ਪਟੀਸ਼ਨਰ ਵੱਲੋਂ ਮੰਗ ਕੀਤੀ ਗਈ ਹੈ ਕਿ ਜੋ ਬੇਸਿਕ ਪੈਨਸ਼ਨ ਦੇ ਉੱਪਰ ਇੱਕ ਸੌ ਪੱਚੀ ਪਰਸੈਂਟ ਡੀਏ ਲਗਾ ਕੇ ਪੰਦਰਾਂ ਪਰਸੈਂਟ ਵਾਧਾ ਦਿੱਤਾ ਜਾਵੇ, ਜੋ ਪਟੀਸ਼ਨਰ ਨੇ ਉਹਨਾਂ ਵੱਲੋਂ ਮੰਗ ਸੀ ਕਿ ਹੁਣ ਇਸ ਬਾਰੇ ਇਸ ਮੰਗ ਦੇ ਬਾਰੇ ਪੰਜਾਬ ਸਰਕਾਰ ਨੇ ਕੀ ਜਵਾਬ ਦਿੱਤਾ ਹੈ, ਉਸ ਬਾਰੇ ਵੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਇਸ ਸੰਬੰਧ ਦੇ ਵਿੱਚ ਸਪੀਕਿੰਗ ਆਰਡਰ ਜਾਰੀ ਕੀਤੇ ਗਏ ਨੇ ਪੰਜਾਬ ਦੇ ਵਿੱਤ ਵਿਭਾਗ ਵੱਲੋਂ। ਹਾਂਜੀ ਦੋਸਤੋ, ਤੀਹ ਚਾਰ ਦੋ ਹਜ਼ਾਰ ਇੱਕੀ ਇਸ ਨੂੰ ਕਮੇਟੀ ਦੀ ਮੀਟਿੰਗ ਜਿਹੜੀ ਕਿ ਹੋਈ ਸੀ ਤੀਹ ਚਾਰ ਦੋ ਹਜ਼ਾਰ ਇੱਕੀ ਨੂੰ, ਜਿਸ ਵਿੱਚ ਮੁਲਾਜ਼ਮ ਅਤੇ ਪੈਨਸ਼ਨਰ ਯੂਨੀਅਨ ਦੇ ਨੁਮਾਇੰਦੇ ਜੋ ਉਹ ਵੀ ਉਸ ਵਿੱਚ ਸ਼ਾਮਿਲ ਸੀ। ਉਨੱਤੀ ਚਾਰ ਦੋ ਹਜ਼ਾਰ ਇੱਕੀ ਨੂੰ ਜੋ ਰਿਪੋਰਟ ਪੇਸ਼ ਕੀਤੀ ਗਈ ਕਮੇਟੀ ਆਫ ਮਿਨਿਸਟਰ, ਉਸ ਰਿਪੋਰਟ ਦੇ ਵਿੱਚ ਇਕੱਤੀ ਬਾਰਾਂ ਦੋ ਹਜ਼ਾਰ ਪੰਦਰਾਂ ਨੂੰ ਜੋ ਪੈਨਸ਼ਨ ਪੈਨਸ਼ਨ ਡਰਾ ਕਰ ਰਹੇ ਸਨ ਬੇਸਿਕ ਪੈਨਸ਼ਨ, ਉਸ ਵਿੱਚ ਮੌਜੂਦਾ ਬੇਸਿਕ ਉਸ ਉੱਪਰ ਘੱਟੋ ਘੱਟ ਪੰਦਰਾਂ ਪਰਸੈਂਟ ਦਾ ਜੋ ਵਾਧਾ ਹੈ ਉਹ ਦੇਣ ਦੀ ਸਹਿਮਤੀ ਬਣੀ। ਇਹ ਸਹਿਮਤੀ ਦੇ ਸਨਮੁਖ ਜੋ ਛੱਬੀ ਅੱਠ ਦੋ ਹਜ਼ਾਰ ਇੱਕੀ ਨੂੰ ਕੈਬਨਿਟ ਦੀ ਮੀਟਿੰਗ ਹੋਈ, ਉਸ ਦੇ ਵਿੱਚ ਜੋ ਮੁਲਾਜ਼ਮਾਂ ਨੂੰ ਬੇਸਿਕ ਪੇ ਘੱਟੋ ਘੱਟ ਪੰਦਰਾਂ ਪਰਸੈਂਟ ਦਾ ਵਾਧਾ ਇਸ ਸੰਬੰਧੀ ਬੇਸਿਕ ਦੇ ਉੱਪਰ ਡਰਾ ਕਰ ਰਹੇ ਸੀ, ਉਸ ਉੱਪਰ ਇੱਕ ਸੌ ਤੇਰਾਂ ਪਰਸੈਂਟ ਪਲੱਸ ਪੰਦਰਾਂ ਪਰਸੈਂਟ ਦੇ ਵਾਧੇ ਦੇ ਨਾਲ ਨਾਲ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਜੋ ਪੇ ਫਿਕਸ ਕਰ ਦਿੱਤੀ ਗਈ। ਇਸ ਤਰ੍ਹਾਂ ਜੋ ਪੈਨਸ਼ਨ ਸੀ, ਬੇਸਿਕ ਪੈਨਸ਼ਨ ਦੇ ਉੱਪਰ ਇੱਕ ਸੌ ਤੇਰਾਂ ਪਰਸੈਂਟ ਤੇ ਪੰਦਰਾਂ ਪਰਸੈਂਟ ਦੇ ਵਾਧੇ ਨਾਲ ਜੋ ਬੇਸਿਕ ਪੈਨਸ਼ਨ ਫਿਕਸ ਕਰ ਦਿੱਤੀ ਗਈ। ਇਸ ਦੇ ਸਨਮੁਖ ਬਾਰਾਂ ਅਠਾਈ ਨੰਬਰ ਨੋਟੀਫਿਕੇਸ਼ਨ ਜੋ ਜੋ ਕਿ ਵੀਹ ਨੌ ਦੋ ਹਜ਼ਾਰ ਇੱਕੀ ਨੂੰ ਜਾਰੀ ਕੀਤੀ ਗਈ, ਜਿਸ ਵਿੱਚ ਪੰਦਰਾਂ ਪਰਸੈਂਟ ਦਾ ਨੁਕਤਾ ਸੀ ਉਹ ਦਿੱਤਾ ਗਿਆ। ਉਸ ਤੋਂ ਬਾਅਦ ਪੈਨਸ਼ਨਰਾਂ ਲਈ ਨੋਟੀਫਿਕੇਸ਼ਨ ਉਸ ਤੋਂ ਬਾਅਦ ਰਿਲੀਜ਼ ਕੀਤੀ ਗਈ, ਜੋ ਦੋ ਸੌ ਛਿਹੱਤਰ ਨੰਬਰ ਨੋਟੀਫਿਕੇਸ਼ਨ ਸੀ ਉਨੱਤੀ ਦਸ ਦੋ ਹਜ਼ਾਰ ਇੱਕੀ। ਸਰਕਾਰ ਵੱਲੋਂ ਜੋ ਪੱਖ ਪੇਸ਼ ਕੀਤਾ ਗਿਆ, ਉਸ ਵਿੱਚ ਕਿਹਾ ਗਿਆ ਕਿ ਇੱਕ ਸੌ ਤੇਰਾਂ ਪਰਸੈਂਟ ਦਾ ਜੋ ਡੀਏ ਹੈ ਉਹ ਸਥਿਰ ਰੱਖ ਕੇ ਇਹ ਫਾਰਮੂਲਾ ਹੈ ਜੋ ਕੈਲਕੂਲੇਸ਼ਨ ਕੀਤੀ ਗਈ ਹੈ, ਜਿਸ ਵਿੱਚ ਇੱਕ ਸੌ ਤੇਰਾਂ ਪਰਸੈਂਟ ਡੀਏ ਦੇ ਨਾਲ ਪੰਦਰਾਂ ਪਰਸੈਂਟ ਦਾ ਫਾਰਮੂਲਾ ਹੈ ਜੋ ਕਰਮਚਾਰੀਆਂ ਤੇ ਪੈਨਸ਼ਨਰਾਂ ਨੂੰ ਦਿੱਤਾ ਗਿਆ। ਬੈਂਕ ਵੱਲੋਂ ਜੋ ਪੈਨਸ਼ਨ ਹੈ ਉਹ ਇਸ ਵਿੱਚ ਦੱਸਿਆ ਗਿਆ ਹੈ ਕਿ ਪੰਜ ਪੁਆਇੰਟ ਇੱਕ ਬੀ ਦੇ ਨਾਲ ਇੱਕ ਸੌ ਤੇਰਾਂ ਪਰਸੈਂਟ ਅਤੇ ਪੰਦਰਾਂ ਪਰਸੈਂਟ ਦੇ ਨਾਲ ਫਿਕਸ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਅਠਾਈ ਅੱਠ ਦੋ ਹਜ਼ਾਰ ਪੱਚੀ ਨੂੰ ਜੋ ਪੰਜ ਪੁਆਇੰਟ ਇੱਕ ਏ ਸੀ ਉਸ ਉੱਪਰ ਨੋਸ਼ਨਲ ਪੈਨਸ਼ਨ ਫਿਕਸੇਸ਼ਨ ਨੂੰ ਵਿਚਾਰ ਅਧੀਨ ਰੱਖ ਲਿਆ ਗਿਆ ਤੇ ਸਰਕਾਰ ਨੇ ਇਸ ਉੱਪਰ ਤਰਕ ਦਿੱਤਾ ਹੈ ਕਿ ਜੇਕਰ ਇੱਕ ਸੌ ਤੇਰਾਂ ਪਰਸੈਂਟ ਵਾਲਾ ਜੋ ਫਾਰਮੂਲਾ ਹੈ ਉਸ ਵਿੱਚ ਸੋਧ ਕੀਤੀ ਜਾਂਦੀ ਹੈ ਤਾਂ ਖਜ਼ਾਨੇ ਦੇ ਉੱਪਰ ਬਹੁਤ ਗੰਭੀਰ ਪ੍ਰਭਾਵ ਪਵੇਗਾ, ਪੰਜਾਬ ਸਰਕਾਰ ਦੇ ਉੱਪਰ ਜ਼ਿਆਦਾ ਵਿੱਤੀ ਬੋਝ ਪਵੇਗਾ। ਇਸ ਦੇ ਨਾਲ ਹੀ ਜੋ ਜੱਜਮੈਂਟ ਹੈ ਮਿਤੀ ਬਾਰਾਂ ਦਸ ਦੋ ਹਜ਼ਾਰ ਤੇਰਾਂ ਅਤੇ ਤੀਹ ਨੌ ਦੋ ਹਜ਼ਾਰ ਸੋਲਾਂ ਦਾ ਹਵਾਲਾ ਦਿੰਦੇ ਹੋਏ civil writ petition number ਪੱਚੀ ਸੱਤ ਸੌ ਨੌ ਆਫ ਦੋ ਹਜ਼ਾਰ ਬਾਰਾਂ A P Sharma and others versus State of Punjab, civil writ petition number ਅਠਾਈ ਛਿਆਹਠ ਆਫ ਦੋ ਹਜ਼ਾਰ ਚੌਦਾਂ Karanveer Singh and others versus State of Punjab ਦਾ ਹਵਾਲਾ ਦਿੰਦੇ ਹੋਏ ਸਰਕਾਰ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸ ਨੂੰ ਲੈ ਕੇ ਪੈਨਸ਼ਨਰ ਤੇ EMPLOYEES ਸੀ ਜੋ ਉਹਨਾਂ ਨੂੰ ਰਿਵੀਜ਼ਨ ਹੈ ਜੋ ਉਸ ਦਾ ਬੈਨੀਫਿਟ ਦਿੱਤਾ ਜਾ ਚੁੱਕਿਆ ਹੈ। ਇਸ ਤੱਥ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਸਿਵਲ ਰਿਟ ਪਟੀਸ਼ਨ ਚੌਦਾਂ ਸੱਤ ਸੌ ਨੌ Pritam Singh Nagar and others versus State of Punjab ਨੂੰ ਦੋ ਹਜ਼ਾਰ ਤੇਈ ਦੀ ਰਿਟ ਸੀ ਜੋ ਉਸ ਦੇ ਮੁਤਾਬਕ ਕਰਦੇ ਹੋਏ ਬੇਸਿਕ ਪੈਨਸ਼ਨ ਦੇ ਉੱਪਰ ਇੱਕ ਸੌ ਪੱਚੀ ਪਰਸੈਂਟ ਡੀਏ ਦੇ ਨਾਲ ਪੰਦਰਾਂ ਪਰਸੈਂਟ ਦੇ ਫਾਰਮੂਲਾ ਜੋ ਦਿੱਤਾ ਜਾਵੇ, ਉਸ ਨੂੰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤਾ ਹੈ। ਹਾਂਜੀ ਦੋਸਤੋ, ਇਸ ਤਰ੍ਹਾਂ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਵੱਲੋਂ ਇਸ ਸੰਬੰਧੀ ਸਪੀਕਿੰਗ ਆਰਡਰ ਵੀਹ ਨੌ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਗਿਆ। ਹਾਂਜੀ ਦੋਸਤੋ, ਇਸ ਤਰ੍ਹਾਂ ਇੱਕ ਸੌ ਪੱਚੀ ਪਰਸੈਂਟ ਦੇ ਫਾਰਮੂਲੇ ਦੀ ਜੋ ਮੰਗ ਕੀਤੀ ਜਾ ਰਹੀ ਸੀ, ਇੱਕ ਤਰ੍ਹਾਂ ਦੀ ਜਿਹੜੀ ਕਿ ਨਿਰਾਸ਼ਾ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਵਿੱਚ ਛਾਈ ਹੋਵੇਗੀ, ਕਿਉਂਕਿ ਇਸ ਨੂੰ ਲੈ ਕੇ ਪਟੀਸ਼ਨ ਰੱਦ ਕਰ ਦਿੱਤੀ ਗਈ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।